ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨਤ੍ਰਿਤਵ ਦਾ ਵਿਸ਼ੇਸ਼ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਪਾਰਟੀ ਦੇ ਅਧਿਐਖ ਜੇਪੀ ਨੱਡਾ ਜੀ ਦਾ ਹੋਮ ਮਨਿਸਟਰ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਨਿਰਣੇ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਚ ਇਕੱਲੇ ਚੋਣਾਂ ਲੜੇਗੀ ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਆ ਪੰਜਾਬੀਆਂ ਦੇ ਹਿੱਤ ਦਾ ਨਿਰਣੇ ਆ ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਪੰਜਾਬੀਆਂ ਲਈ ਪੰਜਾਬੀਅਤ ਲਈ ਨਰਿੰਦਰ ਭਾਈ ਮੋਦੀ ਦੁਆਰਾ ਕੀਤੇ ਗਏ ਜਿਹੜੇ ਇਤਿਹਾਸਿਕ ਕੰਮ ਨੇ ਉਹਦੀ ਜਾਣਕਾਰੀ ਘਰ-ਘਰ ਪਹੁੰਚਾਂ ਪਹੁੰਚਾਏਗੀ ਸ਼ਾਇਦ ਚਾਹੇ ਤੁਸੀਂ ਇੱਕ ਪਾਸੇ ਸ਼੍ਰੀ अयोध्या ਦੇ ਅੰਦਰ ਰਾਮ ਮੰਦਿਰ ਦੇ ਨਿਰਮਾਣ ਦਾ ਮੁੱਦਾ ਤੇ ਦੂਜੇ ਪਾਸੇ ਪੰਜਾਬ ਤੇ ਪੰਜਾਬੀਆਂ ਦੀ ਚਿਰ ਪ੍ਰਚਿਤ ਜਿਹੜੀ ਮੰਗ ਸੀ ਕਿ ਗੁਰੂ ਘਰ ਦੇ ਖੁੱਲੇ ਦਰਸ਼ਨ ਦੀ ਦਾਰ ਦਾ ਮੌਕਾ ਮਿਲੇ ਇਹ ਮੰਗ ਪੂਰੀ ਕਰਨ ਦਾ ਅਸ਼ੀਰਵਾਦ ਵੀ ਨਰਿੰਦਰ ਭਾਈ ਮੋਦੀ ਜੀ ਨੂੰ ਵਾਹਿਗੁਰੂ ਨੇ ਦਿੱਤਾ ਔਰ ਉਹਨਾਂ ਨੇ ਸ੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਜਿਹੜਾ ਉਹ ਖੋਲਿਆ ਗੁਰੂ ਪੁੱਤਰਾਂ ਦਾ ਬਲੀਦਾਨ ਨੂੰ ਵਿਸ਼ਵ ਵਿਆਪੀ ਬਣਾਇਆ ਔਰ ਵੀਰਵਾਲ ਦਿਵਸਤੀ ਘੋਸ਼ਣਾ ਕੀਤੀ ਚਾਹੇ ਲੰਗਰ ਤੇ GST ਹਟਾਣਾ ਹੋਏ ਚਾਹੇ ਕਾਲੀ ਸੂਚੀ ਸਮਾਪਤ ਕਰਨਾ ਹੋਏ ਚਾਹੇ ਹਜੂਰ ਸਾਹਿਬ ਦੇ ਅੰਦਰ ਰੋਪਵੇ ਬਣਾਉਣ ਦੀ ਗੱਲ ਆਈ ਮਤਲਬ ਪੰਜਾਬ ਦੇ ਨਾਲ ਅਗਰ ਕੋਈ ਸੱਚੇ ਮਨ ਨਾਲ ਕਿਸੇ ਨੇ ਪਿਆਰ ਕੀਤਾ ਔਰ ਪੰਜਾਬੀਅਤ ਨੂੰ ਸਮਝਿਆ ਤੇ ਨਰਿੰਦਰ ਭਾਈ ਮੋਦੀ ਨੇ ਸਮਝਿਆ ਚਾਹੇ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਦਿੱਲੀ ਦੇ ਉਸੇ ਲਾਲ ਕਿਲੇ ਦੇ ਅੰਦਰ ਦੀਵਾਨ ਸਜਾ ਕੇ ਮਨਾਇਆ ਜਿੱਥੋਂ ਉਹਨਾਂ ਦੀ ਸ਼ਹਾਦਤ ਦਾ ਫਰਮਾਨ ਜਿਹੜਾ ਜ਼ਾਲਿਮ ਮੁਗਲ ਸ਼ਾਸਨ ਨੇ ਦਿੱਤਾ ਸੀ ਲੇਕਿਨ ਪੰਜਾਬ ਦੇ ਅੰਦਰ ਪੋਲਿਟੀਕਲ ਪਾਰਟੀਆਂ ਜਿਹੜੀਆਂ ਇੱਕ ਅਲੱਗ ਤਰ੍ਹਾਂ ਦਾ ਭਰਮ ਪੈਦਾ ਕਰਕੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦਾ ਪ੍ਰਯਾਸ ਸਮੇਂ-ਸਮੇਂ ਤੇ ਕਰਦੀ ਰਹਿੰਦੀ ਹੈ। ਪਾਰਟੀ ਨੇ ਇਹ ਜਿਹੜਾ ਨਿਰਣੇ ਲਿਆ ਹੈ ਕਿ ਭਾਜਪਾ ਪੰਜਾਬ ਦੇ ਅੰਦਰ ਇਕੱਲੇ ਚੋਣਾਂ ਲੜੇਗੀ ਇਹਦੇ ਆਉਣ ਵਾਲੇ ਪ੍ਰਣਾਮ ਬੜੇ ਸੁਖਤ ਔਰ ਪੰਜਾਬ ਦੇ ਹਿਤਕਾਰੀ ਹੋਣਗੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਪੰਜਾਬ ਨੇ ਇੱਕ ਐਸੀ ਪਾਰਟੀ ਨੂੰ ਟੋਕਰੇ ਭਰ ਭਰ ਕੇ ਵੋਟਾਂ ਪਾਤੀਆਂ ਕਿ ਇਤਨਾ ਪ੍ਰਚੰਡ ਬਹੁਮਤ ਅਜ ਤੱਕ ਕਿਸੇ ਵੀ ਸਰਕਾਰ ਨੂੰ ਨਹੀਂ ਮਿਲਿਆ ਜਿੰਨਾ ਬਹੁਮਤ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਉਹਦੇ ਵਿੱਚ ਇੱਕ ਕਾਰਨ ਇੱਕ ਖਿੰਝ ਸੀ ਕਿ ਪੰਜਾਬ ਦੇ ਅੰਦਰ ਕਾਂਗਰਸ ਅਕਾਲੀ ਦਲ ਕਾਂਗਰਸ ਅਕਾਲੀ ਦਲ ਲਗਾਤਾਰ ਜਿਹੜਾ ਹੋ ਰਿਹਾ ਲੋਕੀ ਉਭ ਚੁਕੇ ਸੀ ਲੇਕਿਨ ਇਹਨਾਂ ਨੇ ਤਾਂ 2 ਸਾਲ ਦੀ ਬਾ ਬਾ ਬੁਲਾਤੀ ਹੈ ਆਮ ਆਦਮੀ ਪਾਰਟੀ ਤੋਂ ਵੀ ਅੱਜ ਪੂਰੇ ਦੇਸ਼ ਦੇ ਅੰਦਰ ਉਹਦਾ ਜਿਹੜਾ ਭ੍ਰਸ਼ਟਾਚਾਰੀ ਚਿਹਰਾ ਉਹ ਪੂਰੇ ਦੇਸ਼ ਦੇ ਅੰਦਰ ਨੰਗਾ ਹੋ ਚੁੱਕਿਆ ਹੈ ਐਸਾ ਕਿ ਉਹ ਕੀ ਕਹਿੰਦੇ ਨੇ ਇਹ ਮਹੱਤਵਪੂਰਨ ਨਹੀਂ ਹੈ ਉਹ ਬੜੀ ਦੇਰ ਸਰਕਾਰ 'ਚ ਰਹੇ ਹੈ ਉਸ ਵੇਲੇ ਇਹ ਸਾਰੇ ਮੁੱਦੇ ਨਹੀਂ ਸੀ ਹੈਗੇ ਕਿਆ ਉਹ ਮੰਤਰੀਏ ਮੰਤਰੀਪਦ ਦਾ ਵੀ ਆਨੰਦ ਬੜੀ دیر ਲਿਆ ਉਹਨਾਂ ਨੇ ਉਸ ਵੇਲੇ ਨਹੀਂ ਸੀ ਹੈਗੇ ਕੇਵਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਦਾ ਨਸਤ੍ਰਿਤਮ ਚਾਹੁੰਦਾ ਹੈ ਕਿ ਪੰਜਾਬ ਨੂੰ ਇੱਕ ਸਾਫ਼ ਸੁਥਰਾ ਵਿਕਾਸ ਕਰਨ ਵਾਲਾ ਪੰਜਾਬ ਦੇ ਨਾਲ ਲਗਾਤਾਰ ਜਿਹੜਾ ਧਰੋ ਹੋਇਆ ਹੈ ਇਹ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲ ਕੇ ਟੋਕਰੇ ਟੋਕਰੇ ਬੋਟਾ ਲਾ ਕੇ ਉਹਨਾਂ ਦੀਆਂ ਇੱਛਾਵਾਂ ਆਕਾਂਖਾਵਾਂ ਦਾ ਕਤਲ ਕੀਤਾ ਉਹਦੇ ਤੋਂ ਅਗਰ ਪੰਜਾਬ ਨੂੰ ਅਗਰ ਬਚਾਣਾ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾਣਾ ਪੰਜਾਬ ਨੂੰ ਅਗਰ ਭ੍ਰਿਸ਼ਟਾਚਾਰ ਤੋਂ ਮੁਕਤ ਕਰਨਾ ਪੰਜਾਬ ਦੀ ਜਵਾਨੀ ਨੂੰ ਅਗਰ ਨਸ਼ੇ ਤੋਂ ਬਚਾਣਾ ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਔਰ ਇੱਕ ਮਾਤਰ ਵਿਕਲਪ ਹੁਣ ਅਗਰ ਪੰਜਾਬ ਕੋਲ ਕੋਈ ਬਚਿਆ ਸਾਰਿਆਂ ਨੂੰ ਦੇਖ ਲਿਆ ਉਹਨਾਂ ਨੇ ਬਾਰ ਬਾਰ ਬੀਜੇਪੀ ਇੱਕ ਮਾਤਰ ਵਿਕਲਪ ਹੈ ਔਰ ਬੀਜੇਪੀ ਦੇ ਨਾਲ ਨਰਿੰਦਰ ਭਾਈ ਮੋਦੀ ਹੈ ਜਿਨ ਦੇਸ਼ੀ ਨੇ ਪੂਰੀ ਦੁਨੀਆ ਦੇ ਅੰਦਰ ਹਿੰਦੁਸਤਾਨ ਦਾ ਡੰਕਾ ਬਜਾਇਆ ਪਰ ਜਿਹੜਾ ਕਿਸਾਨੀ ਧਰਨਾ ਚੱਲਦਾ ਪਿਆ ਲੱਗਦਾ ਨਹੀਂ ਇਹ ਨੁਕਸਾਨ ਕਰੂਗਾ ਬੀਜੇਪੀ ਨੂੰ ਜਿਸ ਦਾ ਹੱਲ ਕਰਨਾ ਚਾਹੀਦਾ ਜੀ ਨਹੀਂ ਮੈਨੂੰ ਇਹ ਲੱਗਦਾ ਕਿ ਹਮੇਸ਼ਾ ਕੇਂਦਰ ਨੇ ਹੁਣ ਜਿਹੜਾ ਪਿਛਲਾ ਬਹੁਤ ਵਧੀਆ ਪੰਜਾਬ ਦੇ ਅੰਦਰ ਦੋ ਫਸਲਾਂ ਹੁੰਦੀਆਂ ਜੈਦਾ ਕਣਕ ਤੇ ਝੋਨਾ ਮੰਨ ਕਿਸੇ ਇਹਨਾਂ ਨੇ ਪਿਛਲੇ ਅੰਦੋਲਨ ਦੇ ਅੰਦਰ ਭ੍ਰੰਮ ਪੈਦਾ ਕੀਤਾ ਜੀ ਕਿ ਮੰਡੀਆਂ ਬੰਦ ਹੋ ਜਾਣੀਆਂ ਜੀ ਐਮ ਐਸ ਪੀ ਐਮ ਐਸ ਪੀ ਬੰਦੋ ਜਣੀ ਹੈ 21 ਕ ਦਾਣਾ ਚੋਇਆ ਲਗਾਤਾਰ ਚੋਕ ਹੋਇਆ ਔਰ ਲਗਾਤਾਰ ਐਮ ਐਸ ਪੀ ਵਧੀ ਹੈ ਇਹਦਾ ਮਤਲਬ ਹੈ ਕਿ ਉਸ ਵੇਲੇ ਵੀ ਭ੍ਰੰਪਾਦਾ ਕੀਤਾ ਗਿਆ ਔਰ ਕੇਂਦਰ ਨੇ ਹੁਣ ਵੀ ਕਿਹਾ ਕਿ ਤੁਸੀਂ ਪੰਜਾਬ ਦੇ ਅੰਦਰ ਕਿਹੜੀਆਂ ਹੋਰ ਫਸਲਾਂ ਕਰਨਾ ਚਾਹੁੰਦੇ ਹੋ ਕਿਹੜੀ ਐਸੀ ਫਸਲ ਹੈ ਜਿਹਦੇ ਉੱਤੇ ਤੁਸੀਂ ਪੰਜ ਫਸਲਾਂ ਦੀ ਗੱਲ ਆਈ ਉਸ ਵੇਲੇ ਆਪਸ ਚ ਗੱਲਬਾਤ ਹੋਈ ਤੇ ਉਹ ਉਹਦੇ ਤੇ ਐਮ ਐਸ ਪੀ ਦੇਣ ਨੂੰ ਤਿਆਰ ਆ ਅੱਜ ਵੀ ਉਹ ਕਰ ਰਹੀ ਗੱਲਬਾਤ ਕਰਨ ਨੂੰ ਤਿਆਰਾਂ ਲੇਕਿਨ ਕਿਸਾਨ ਦੇ ਖਾਤੇ ਚ 2000 ਰੁਪਇਆ ਮੋਦੀ ਨੇ ਪਾਣਾ ਬੰਦ ਨਹੀਂ ਕੀਤਾ ਇਹ ਮੋਦੀ ਦੇ ਪ੍ਰਤੀਭ੍ਰੰਮ ਪੈਦਾ ਕਰਵਾਉਣੀਆਂ ਪੋਲਿਟੀਕਲ ਪਾਰਟੀਆਂ ਉਹਨਾਂ ਨੂੰ ਫੀਡਬੈਕ ਫੀਡ ਕਰਦੀਆਂ ਕੇਵਲ ਆਪਣੇ ਰਾਜਨੀਤਿਕ ਸਵਾਰਥ ਦੇ ਲਈ ਪੂਰੇ ਦੇਸ਼ ਦਾ ਕਿਸਾਨ ਵੀ ਤਾਂ ਹੈ ਮੈਂ ਅੱਜ ਵੀ ਉਹਨਾਂ ਨੂੰ ਕਹਿਣਾ ਚਾਹਨਾ ਮੋਦੀ ਕਿਸਾਨਾਂ ਦਾ ਅਸਲੀ ਹਤਿਸ਼ੀ ਹੈ ਇਹ ਜਿਹੜੀ ਸਰਕਾਰ ਮੌਜੂਦਾ ਹੈ ਇਹਦੀ ਬੀਬੀ ਟੁਟਕੀਆਂ ਮਾਰ-ਮਾਰ ਕੇ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾ ਦਿਓ ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਚੈਲੰਜ ਕਰਦੀ ਹੁੰਦੀ ਸੀ ਛੱਡੋ ਕੱਦੀ ਦਿਓ ਸਰਕਾਰ ਪਹਿਲੇ ਦਿਨ ਕੇਜਰੀਵਾਲ ਦਾ ਆਰਡਰ ਆ ਜਾਏਗਾ ਤੇ ਤੁਹਾਨੂੰ ਐਮਐਸਪੀ ਦੇ ਦੇਾਂਗੇ ਹਰਿਆਣਾ ਦੇ ਅੰਦਰ 14 ਫਸਲਾਂ ਦੇ ਉੱਤੇ ਸਟੇਟ ਗਵਰਨਮੈਂਟ ਐਮਐਸਪੀ ਦੇ ਰਹੀ ਹੈ ਅਗਰ ਤੁਸੀਂ ਕਿਸਾਨਾਂ ਦੇ ਅਸਲੀ ਹਤੀਚੀ ਹੋ ਦੋ ਫਸਲਾਂ ਦਾ ਉਹਨੂੰ ਪੂਰੀ ਮਿਲ ਰਹੀ ਹੈ ਗੰਨੇ ਤੇ ਵੀ ਪੂਰਾ ਮਿਲ ਰਿਹਾ ਔਰ ਗੰਨੇ ਦਾ ਭਾਅ ਵੀ ਇੰਨਾ ਕ ਵੱਧ ਰਿਹਾ ਕਿ ਜਿੰਨਾ ਕਦੀ ਗੰਨੇ ਵਧਾਇਏ ਨੇ 25-25 ਰੁਪਏ ਕੁਇੰਟਲ ਦਾ ਵਧਾਈ ਜਾਂਦੇ ਨੇ 1 ਮਿੰਟ 1 ਮਿੰਟ ਮੇਰੀ ਗੱਲ ਨਹੀਂ ਪੂਰੀ ਅਗਰ ਹਰਿਆਣਾ ਦੀ ਸਰਕਾਰ 14 ਫਸਲਾਂ ਤੇ ਐਮਐਸਪੀ ਦੇ ਸਕਦੀ ਹੈ ਇਹ ਆਪਣੇ ਆਪ ਨੂੰ ਕਿਸਾਨ ਹਤੀਸ਼ੀ ਕਹਿਣ ਵਾਲਾ ਮਾਨ ਦੀ ਸਰਕਾਰ ਨੇ ਇਹਦੇ ਤੇ ਕੋਈ ਨਿਰਣੇ ਕਿਉਂ ਨਹੀਂ ਲਿਆ ਕੇਵਲ ਭਰਮ ਪਲਾਓ ਝਗੜਾ ਕਰਾਓ ਪੰਜਾਬ ਦੇ ਲੋਕਾਂ ਨੂੰ ਇਹ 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 ਮੈਸੇਜ ਦੇਣ ਦੀ ਕੋਸ਼ਿਸ਼ ਕਰੋ ਕਿ ਨਹੀਂ ਕੇਂਦਰ ਤੁਹਾਡੇ ਅਗੇਂਸਟ ਹੈ ਅਰੇ ਪੰਜਾਬ ਦੇ ਅੰਦਰ ਏਮਜ਼ ਬਣ ਰਹੇ ਨੇ ਪੰਜਾਬ ਦੇ ਅੰਦਰ 40000 ਲੱਖ ਕਰੋੜ ਰੁਪਏ ਦੇ ਉਹ ਬਣ ਗਏ ਤੁਹਾਡੇ ਰੋਡ ਬਣ ਰਹੇ ਨੇ ਪੰਜਾਬ ਦੇ ਅੰਦਰ ਅਨੇਕ ਪ੍ਰੋਜੈਕਟ ਕੇਂਦਰ ਦੇ ਚੱਲਦੇ ਪਏ ਨੇ ਜਿਹੜਾ ਲੋਕਾਂ ਦੇ ਘਰ ਅਨਾਜ ਜਾ ਰਿਹਾ ਉਹ ਵੀ ਕੇਂਦਰ ਦਾ ਜਾ ਰਿਹਾ ਇਹ ਇਹ ਮੋਹਰ ਲਾ ਰਹੇ ਨੇ ਇਹ ਮੋਹਰ ਲਾ ਰਹੇ ਨੇ ਉਹਦੇ ਤੇ ਜੇ ਲੋਕਾਂ ਗਰੀਬ ਲੋਕਾਂ ਨੂੰ ਘਰ ਮਿਲ ਰਹੇ ਨੇ ਤੇ ਉਹ ਕੇਂਦਰ ਦੇ ਰਿਹਾ ਜੇ ਲੋਕਾਂ ਦੇ ਘਰ ਟਾਇਲਟ ਬਣੇ ਨੇ ਤੇ ਕੇਂਦਰ ਦੇ ਰਿਹਾ ਫਿਰ ਉਸ ਬੱਚ ਕੀ ਕਹਿਣਗੇ ਅਸੀਂ ਪੰਜਾਬੀ ਟੈਕਸ ਨਹੀਂ ਦਿੰਦੇ ਉਹ ਲੇਕਿਨ ਕੇਂਦਰ ਜਿਸ ਸੰਵੇਦਨਸ਼ੀਲਤਾ ਦੇ ਨਾਲ ਪੰਜਾਬ ਨੂੰ ਲੈ ਰਿਹਾ ਹੈ ਕਮ ਸੇ ਕਮ ਜਿਹੜਾ ਕੰਮ ਕਰ ਰਿਹਾ ਹੈ ਉਹਨੂੰ ਉਹ ਉਹ ਉਹਦਾ ਉਸਾ ਬਦਾਨਾ ਚਾਹੀਦਾ ਇਸ ਕਰਕੇ ਮੈਨੂੰ ਪੂਰਾ ਯਕੀਨ ਹੈ ਕਿ ਪੰਜਾਬੀ ਇਹਨਾਂ ਪਾਰਟੀਆਂ ਦੁਆਰਾ ਫਲਾਏ ਭ੍ਰਮ ਨੂੰ ਝੂਠ ਨੂੰ ਫਰੇਵ ਨੂੰ ਸਮਝੇਗਾ ਔਰ ਨਰਿੰਦਰ ਭਾਈ ਮੋਦੀ ਦੇ ਨਾਲ ਖੜਾ ਹੋਏਗਾ ਹਾਂਜੀ ਬੇਸ਼ੰਬਰ ਜੀ ਤੁਹਾਨੂੰ ਲੱਗਦਾ ਕੌਂਸਲ ਜਿਹੜੇ ਕਾਲਜ ਜਦੋਂ ਸੋਰੀ ਤਖਤ ਹੋਏ ਹੁੰਦੀਆਂ ਨੇ ਤੁਹਾਡਾ ਵਿਰੋਧ ਕਰਤ ਨਹੀਂ ਆ ਲੱਗਦਾ ਦੇਖੋ ਆਪਣਾ ਵਿਚਾਰਾਂ ਦੇ ਨਾਲ ਅਧਾਨ ਪ੍ਰਦਾਨ ਦੇ ਨਾਲ ਹਰ ਸਮੱਸਿਆ ਦਾ ਸਮਾਧਾਨ ਹੈ ਔਰ ਮੈਨੂੰ ਲੱਗਦਾ ਕਿ ਲੋਕਤੰਤਰ ਦੇ ਅੰਦਰ ਹਰ ਵਿਅਕਤੀ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਹੈ ਉਹਨਾਂ ਨੂੰ ਆਪਣਾ ਵਿਚੇ ਰੱਖਣ ਦੀ ਆਜ਼ਾਦੀ ਹੈ ਮੈਨੂੰ ਆਪਣਾ ਵਿਚੇ ਰੱਖਣ ਦੀ ਆਜ਼ਾਦੀ ਹੈ ਔਰ ਜਨਤਾ ਨੂੰ ਆਪਣੇ ਮਤ ਦੇ ਦੁਆਰਾ ਆਪਣੇ ਅਧਿਕਾਰ ਦਾ ਇਸਤੇਮਾਲ ਕਰਨ ਦੀ ਆਜ਼ਾਦੀ ਹੈ ਅਰਾਜਕਤਾ ਦੇ ਲਈ ਆਪ ਵਿਚ ਲੜਨ ਦੇ ਲਈ ਕੋਈ ਗੁੰਜਾਇਸ਼ ਨਹੀਂ ਹੁੰਦੀ ਲੋਕਤੰਤਰ ਦੇ ਅੰਦਰ ਲੋਕਤੰਤਰ ਦੇ ਅੰਦਰ ਲੋਕੀ ਤਿਆ ਕਰਦੇ ਨੇ ਕਿ ਉਹ ਕਿਹਦੇ ਲਾਲ ਸਰ ਕੌਨਰ ਕੈਂਡੀਡੇਟ ਕੋ ਹੀ ਆਪਣਾ ਨਮਸਕਾਰਤਾ ਨਹੀਂ ਨਹੀਂ ਅਸਾ ਕਿ ਭਾਰਤੀ ਜਨਤਾ ਪਾਰਟੀ ਦਾ ਕੇਂਦਰੀ ਨਤ੍ਰਿਤਵ ਹੈ ਬੀਜੇਪੀ ਕੈਡਰ ਵੇਸ ਪਾਰਟੀ ਹੈ ਬੀਜੇਪੀ ਜਿਹੜੀ ਹੈ ਉਹਦਾ ਪਾਰਲੀਮੈਂਟ ਬੋਰਡ ਹੈ ਪਾਰਲੀਮੈਂਟ ਬੋਰਡ ਤੈਅ ਕਰਦਾ ਹੈ ਅਸੀਂ ਸਭ ਪਾਰਟੀ ਦੇ ਸਮਾਨਨੇ ਕਾਰਜਕਰਤਾ ਸਾਡੇ ਲਈ ਪਾਰਟੀ ਕਿਸ ਕੋਣ ਕਾਰਜਕਰਤਾ ਕਿਸ ਭੂਮਿਕਾ ਚ ਰਹੇਗਾ ਇਹ ਪਾਰਟੀ ਤੈਅ ਕਰਦੀ ਹੈ ਲੇਕਿਨ ਇਹ ਪੱਕਾ ਕਿ ਕਮਲ ਦਾ ਨਿਸ਼ਾਨ ਚੋਣ ਲੜ ਰਿਹਾ ਹੈ ਔਰ ਅਸੀਂ ਕਮਲ ਦੇ ਨਿਸ਼ਾਨ ਨੂੰ ਜਿਤਾਉਣ ਦੇ ਲਈ ਸਾਰੇ ਦਿਨ ਰਾਤ ਇੱਕ ਕਰਾਂਗੇ ਤੁਹਾਡੇ ਲੱਗਦਾ ਮੈਂ ਕਿ ਉਹ ਕਹਿਣ ਤੁਹਾਡੇ ਅੱਗੇ ਹੋ ਰਹਿਣਾ ਜੇ ਤੁਸੀਂ ਲਾਇਸਟ ਅਵਾਂਸ ਕਰਤਾ ਹੀ ਰਾਸ ਨਹੀਂ ਕਰਾਂਗੇ ਤੁਹਾਡੇ ਜਿਹੜੇ ਬੰਦੇ ਚਿੰਤਾ ਲਿਆਦੇ ਬਣ ਰਹੇ ਵੱਡੇ ਤਾਂ ਅੱਗੇ ਦੇ ਵੈਸੇ ਹੀ ਲੱਗਾ ਪਿੱਛੇ ਹਟ ਜਣੇ ਨਹੀਂ ਨਹੀਂ ਇਹ ਨਿਰਣੇ ਅਸੀਂ ਬੜੀ ਸੋਚ ਦੇ ਨਾਲ ਲਿਆ ਔਰ ਇਹ ਨਿਰਣੇ ਪੰਜਾਬ ਦੇ ਦੇ ਹਿੱਤ ਨੂੰ ਧਿਆਨ ਚ ਰੱਖ ਕੇ ਨਰਿੰਦਰ ਭਾਈ ਮੋਦੀ ਨੜਾ ਜੀ ਨੇ ਔਰ ਅਮਿਤ ਸ਼ਾਹ ਜੀ ਨੇ ਕੀਤਾ ਕਿਉਂਕਿ ਪੰਜਾਬ ਦੇ ਅੰਦਰ ਅਰਾਜਕਤਾ ਦਾ ਮਾਹੌਲ ਹੈ ਪੰਜਾਬ ਦੇ ਲੋਕਾਂ ਨੇ ਬੜੀ ਉਮੀਦ ਨਾਲ ਜਿਹੜੀ ਸਰਕਾਰ ਬਣਾਈ ਸੀ ਉਹ ਵੀ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਨਹੀਂ ਕਰ ਪਾਈ ਇਸ ਕਰਕੇ ਪਾਰਟੀ ਨੂੰ ਲੱਗਦਾ ਕਿ ਪੰਜਾਬ ਨੂੰ ਅੱਜ ਇੱਕ ਰਾਸ਼ਟਰੀ ਪਾਰਟੀ ਦੀ ਜ਼ਰੂਰਤ ਹੈ ਜਿਹੜੀ ਪੰਜਾਬ ਦੀ ਆਰਥਿਕ ਜਿਹੜੀ ਬਦਹਾਲੀ ਹੋਈ ਹੈ ਜਿਹੜਾ ਪੰਜਾਬ ਦਾ ਨੌਜਵਾਨ ਨਸ਼ੇ ਨਾਲ ਡੁੱਬਿਆ ਪਿਆ ਜਿਹੜਾ ਪੰਜਾਬ ਦਾ ਵਪਾਰੀ ਸਹਿਮਿਆ ਪਿਆ ਜਿਹੜੀ ਇੰਡਸਟਰੀ ਪਲਾਨ ਕਰ ਰਹੀ ਹੈ ਇਹਨੂੰ ਅਗਰ ਕੋਈ ਠੱਲ ਪਾ ਸਕਦਾ ਤੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਕੋਈ ਲੈ ਕੇ ਜਾ ਸਕਦਾ ਤੇ ਭਾਜਪਾ ਲੈ ਕੇ ਜਾ ਸਕਦੀ ਹੈ ਇਸ ਕਰਕੇ ਪੰਜਾਬ ਤੇ ਪੰਜਾਬੀਅਤ ਦੇ ਹਿੱਤ ਚ ਲਿਆ ਇਹ ਨਿਰਣੇ ਆ ਮੈਂ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਦੇ ਨਾਲ ਨਰਿੰਦਰ ਮੋਦੀ ਜੀ ਦਾ ਨੱਡਾ ਜੀ ਦਾ ਪਾਰਟੀ ਦੇ ਅਧਿਕਾਰੀ ਦਾ ਔਰ ਅਮਿਤ ਭਾਈ ਸ਼ਾਦਾ ਧੰਨਵਾਦੀ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਿਰਣੇ ਲਿਆ ਔਰ ਪੂਰੇ ਜੋਸ਼ ਕਰੋਸ਼ ਨਾਲ ਪਾਰਟੀ 13 ਦੀਆਂ 13 ਪਾਰਲੀਮੈਂਟ ਸੀਟਾਂ ਲੜੇਗੀ ਔਰ ਤੁਸੀਂ ਇਹ ਦੇਖਣਾ ਇਹ ਪ੍ਰਣਾਮ ਵੀ ਬੜੇ ਸੁਖਦਾਨਗੇ ਜਨਵਰੀਵਾਰੀ ਦਿੰਦੀ ਹੈ ਤੁਸੀਂ ਲੜੋ ਇਲੈਕਸ਼ਨ ਨਹੀਂ ਨਹੀਂ ਮੈਂ ਤਾਂ ਕਹਿ ਰਿਹਾ ਨਾ ਕਿ ਆਸੀ ਕਾਰਜਕਰਤਾ ਨੇ ਪਾਰਟੀ ਭੂਮਿਕਾ ਤੈਅ ਕਰੇਗੀ ਇਹ ਤਾਂ ਜਿੰਮੇਵਾਰੀ ਦਿੱਤੀ ਜਾਂਦੀ ਨਹੀਂ ਜੇ ਕੁਝ ਨਹੀਂ ਹੁੰਦਾ ਪਾਰਟੀ ਦੇ ਅੰਦਰ ਕਮਲ ਦਾ ਨਿਸ਼ਾਨ ਕੈਂਡੀਡੇਟ ਹੈ ਔਰ ਅਸੀਂ ਸਭ ਉਹਨੂੰ ਜਤਾਨ ਦੇ ਲਈ ਜਨਰਲ ਸੱਤ ਦੀ ਬੜੀ ਚੱਲ ਚੱਤਾ ਹੈ ਜਿਹੜੇ ਬੰਦੇ ਨਾਲ ਵੀ ਸ਼ਾਮਲ ਹੋਣ ਜਾ ਰਹੇ ਗਦਾਫਪੁਰ ਤੋਂ ਕੋਈ ਪਾਰਟੀ ਆ ਰਹੇ ਸ਼ਾਹ ਜੀ ਸ਼ਾਮਲ ਅਰੇ ਪੀਜਪੀ ਦੇ ਦਰਵਾਜ਼ੇ ਸਭ ਐਸੇ ਲੋਕਾਂ ਲਈ ਜਿਹੜੇ ਪੰਜਾਬ ਤੇ ਪੰਜਾਬੀਏਤ ਨਾਲ ਪਿਆਰ ਕਰਦੇ ਨੇ ਪੰਜਾਬ ਦੇ ਵਿਕਾਸ ਦੀ ਚਿੰਤਾ ਕਰਨ ਵਾਲੇ ਨੇ ਐਸੇ ਸਭ ਲੋਕਾਂ ਦਾ ਸਵਾਗਤ